ਸੋ ਕਹਾ ਟਲ ਗੁਰ ਸੇਵੀਐ ਐਹ ਨਿਸ ਸਹਜ ਸੁਭਾਈ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਕੋ ਵਾ ਸਿਫਤ ਖਸਮ ਦੀ ਨੂਰ ਹਰ ਸਾਹ ਕੋਰ ਸਾਹ ਛੱਟੀ ਐ ਤੋਦ ਡਿਠੇ ਸੱਚੇ ਪਾਤਿਸਾਹ ਮਾਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਿਸਾਹ ਸਿਰ ਸਾਹ ਦਾ ਸਾਹੂ ਜਿਸ ਪਾਸ ਬਹਿਠਿਆਸੋ ਹੀ ਐ ਸਬਨਾ ਦਾ ਵੇਸਾਹੂ ਸੱਜਣ ਸੱਚਾ ਪਾਤੇਸਾਹੂ ਸਿਰ ਸਾਹ ਦਾ ਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾਸਰੀ ਮਹੱਲਾ ਪਹਿਲਾ ਘਰ ਦੂਜਾ ਅਸ਼ਟਪਦੀਆ ਇੱਕ ਓੰਕਾਰ ਸਤ ਗੁਰ ਪ੍ਰਸਾਦ ਗੁਰ ਸਾਗਰ ਰਤਨੀ ਭਰਪੂਰੇ ਅੰਮ੍ਰਿਤ ਸੰਤ ਚੁਗਹਿ ਨਹੀਂ ਦੂਰੇ ਹਰ ਰਸ ਚੋਗ ਚੁਗ ਹੈ ਪ੍ਰਭ ਭਾਵੈ ਸਰ ਵਰ ਮਹਾਂਸ ਪ੍ਰਾਨ ਪਤ ਪਾਵੈ ਗੁਰ ਸਾਗਰ ਰਤਨੀ ਭਰ ਪੂਰੇ ਅੰਮ੍ਰਿਤ ਸੰਤ ਚੁਗਹਿ ਨਹੀਂ ਦੂਰੇ ਹਰ ਰਸ ਚੋਗ ਚੁਗਹਿ ਪ੍ਰਭ ਭਾਵੈ ਸਰਵਰ ਮਹਾਂਸ ਪ੍ਰਾਨ ਪਤ ਪਾਵੈ ਕਿਆ ਬਗ ਬੱਪੜਾ ਛੱਪੜੀ ਨਾਈ ਕੀਚੜ ਡੂਬੈ ਮੈਲ ਨਾ ਜਾਇ ਰਹਾ ਰਖ ਰਖ ਚਰਨ ਤਰੇ ਵਿਚਾਰੀ दुबो पए निरंकारी मुक्त पदारथ हर रस चाखे आवण जान रहे गुर राखे ਸਰਵਰ ਹੰਸਾ ਛੋੜ ਨਾ ਜਾਇ ਪ੍ਰੇਮ ਭਗਤ ਕਰ ਸਹਜ ਸਮਾਈ ਸਰਵਰ ਮਹਾਂਸ ਹੰਸ ਮਹ ਸਾਗਰ ਅਕਾਥ ਕਥਾ ਗੁਰਬਚਨੀ ਆਦਰ ਸੋਨ ਮੰਡਲ ਇਕ ਜੋਗੀ ਬੈਸੇ ਨਾਰ ਨਾ ਪੁਰਖ ਕਹਹੁ ਕੋ ਕੈਸੇ ਪ੍ਰਭਾਵਨ ਜੋਤ ਰਹੇ ਲਿਵ ਲਾਈ ਸੁਰ ਨਰਨਾਥ ਸੱਚੇ ਸਰਣਾਈ ਆਨੰਦ ਮੂਲ ਅਨਾਥ ਆਧਾਰੀ ਗੁਰਮੁਖ ਭਗਤ ਸਹਜ ਵਿਚਾਰੀ ਭਗਤ ਵੱਸਲ ਭੈ ਕਾਟਣ ਹਾਰੀ ਹਉ ਮੈ ਮਾਰ ਮਿਲੇ ਪਗ ਧਾਰੀ ਾਨਿਕ ਜਤਨ ਕਰ ਕਾਲ ਸੰਤਾਏ ਮਰਨ ਲਿਖਾਇ ਮੰਡਲ ਮਹਿ ਆਏ ਜਨਮ ਪਦਾਰਥ ਦੁਬਿ ਦਾਖੋਵੈ ਆਪਨਾ ਚੀਨਸ ਭ੍ਰਮ ਭ੍ਰਮ ਰੋਵੇ ਕਹ ਤਉ ਪੜ ਤਉ ਸੁਣ ਤਉ ਏਕ ਧੀਰਜ ਧਰਮ ਧਰਣੀ ਧਰ ਟੇਕ ਜਤ ਸਤ ਸੰਜਮ ਰਿਦੈ ਸਮਾਈ ਚੌਥੇ ਪਦ ਕਉ ਜੇ ਮਨੁ ਪਤੀ ਆਈ ਸਾਚੇ ਨਿਰਮਲ ਮੈਲ ਨ ਲਾਗੈ ਗੁਰ ਕੈ ਸਬਦ ਪਰਮ ਭਉ ਭਾਗੈ ਸੂਰਤ ਮੂਰਤ ਆਦ ਅਨੂਪ ਨਾਨਕ ਜਾਚੈ ਸਾਚ ਸਰੂਪ ਸਾਚੇ ਨਿਰਮਲ ਮੈਲ ਨਾ ਲਾਗੇ ਗੁਰ ਕੈ ਸਬਦ ਭਰਮ ਭਉ ਭਾਗੇ ਸੂਰਤ ਮੂਰਤ ਆਦ ਅਨੂਪ ਨਾਨਕ ਜਾਚੈ ਸਾਚ ਸਰੂਪ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨਾਸਰੀ ਮਹਲਾ ਪਹਿਲਾ ਘਰ ਦੂਜਾ ਅਸ਼ਟ ਪਦੀਆ ਇਕ ਓੰਕਾਰ ਸਤਗੁਰ ਪ੍ਰਸਾਦ ਗੁਰ ਸਾਗਰ ਰਤਨੀ ਭਰਪੂਰੇ ਅੰਮ੍ਰਿਤ ਸੰਤ ਚੁਗਹਿ ਨਹੀਂ ਦੂਰੇ ਹਰ ਰਸ ਚੋਗ ਚੁਗਹਿ ਪ੍ਰਭ ਭਾਵੈ ਸਰਵਰ ਮਹਾਂਸ ਪ੍ਰਾਨ ਪਤ ਪਾਵੈ